ਕਾਂਡ ਚੁਰੰਜਾ। ਟੌਮ ਨੇ ਡੀਆ ਨੂੰ ਵੇਖਿਆ। ਉਹ ਹੁਣੇ-ਹੁਣੇ ਉੱਠੀ ਸੀ। ਉਸ ਨੇ ਲੰਮਾ ਚਿੱਟਾ ਗਾਊਨ ਪਾਇਆ ਹੋਇਆ ਸੀ, ਜਿਸ ਵਿੱਚੋਂ ਉਸ ਦੀ ਗਿੱਚੀ ਦੀ ਸੁੰਦਰ ਬਣਤਰ ਚਮਕ ਰਹੀ ਸੀ। ਗਰਮ ਤੇ ਫੁੱਲੀਆਂ ਹੋਈਆਂ ਨੀਲੀਆਂ ਨਾੜਾਂ ਵੇਲ ਵਾਂਗ ਉਸ ਦੇ ਹੱਥਾਂ 'ਤੇ ਲਿਪਟੀਆਂ ਦਿਸਦੀਆਂ ਸਨ। ਉਹ ਬੈਂਤ ਵਾਂਗ ਕੰਬ ਰਹੀ ਸੀ। ਲਾਲਟੈਨ ਦਾ ਨਿੰਮਾ ਚਾਨਣ ਉਸ ਦੇ ਉਦਾਸ ਚਿਹਰੇ 'ਤੇ ਪੈ ਰਿਹਾ ਸੀ। ਉਸ ਦੀਆਂ ਗੱਲ੍ਹਾਂ ਉੱਤੇ ਹੰਝੂ ਨਹੀਂ ਸਨ। ਉਸ ਦੀਆਂ ਅੱਖਾਂ ਵਿੱਚ ਅੱਗ ਤੇ ਹਨੇਰਾ ਸੀ। ਉਸ ਦਾ ਚਿਹਰਾ ਪੀਲਾ ਸੀ। ਉਸ ਦਾ ਲਚਕਦਾਰ ਤੇ ਸੁਡੌਲ ਸਰੀਰ ਮਾਨੋ ਉਸ ਦੇ ਕੱਪੜਿਆਂ ਵਿੱਚ ਘੁਲ ਮਿਲ ਗਿਆ ਸੀ। ਉਹ ਦੀਵੇ ਦੀ ਲਾਟ ਵਾਂਗ ਡੋਲ ਰਹੀ ਸੀ। ਉਸ ਦੀਆਂ ਖੁੱਲ੍ਹੀਆਂ ਹੋਈਆਂ ਮੋਟੀਆਂ ਅੱਖਾਂ ਤੇਜ਼ਪੂਰਨ ਸਨ। ਉਹ ਪ੍ਰਭਾਤ ਕਾਲ ਵਿੱਚ ਮਿਲੀ ਹੋਈ ਆਤਮਾ ਵਾਂਗ ਸੀ। ਉਰਸਜ਼ ਨੇ, ਜਿਸ ਦੀ ਪਿੱਠ ਹੀ ਟੌਮ ਨੂੰ ਦਿਸਦੀ ਸੀ, ਭੈਭੀਤ ਹੋ ਕੇ ਆਪਣੇ ਹੱਥ ਉੱਪਰ ਉਠਾਏ। "ਓ ਪ੍ਰਮਾਤਮਾ, ਇਸ ਨੂੰ ਸਰਸਾਮ ਹੋ ਗਿਆ। ਹੇ ਪ੍ਰਮਾਤਮਾ, ਮੈਂ ਕੀ ਕਰਾਂ?" "ਪੁੱਤਰੀ, ਸੌਂ ਜਾ," ਡੀਆ ਬੋਲ ਉੱਠੀ। ਉਸ ਦੀ ਆਵਾਜ਼ ਸਾਫ਼ ਨਹੀਂ ਸੀ। "ਪਿਤਾ ਜੀ, ਮੈਨੂੰ ਸਰਸਾਮ ਨਹੀਂ ਹੋਇਆ। ਤੁਹਾਨੂੰ ਐਵੇਂ ਭਰਮ ਹੈ। ਤੁਹਾਡੀਆਂ ਗੱਲਾਂ ਮੇਰੀ ਸਮਝ ਵਿੱਚ ਆ ਰਹੀਆਂ ਹਨ। ਮੇਰੀ ਹੋਸ਼ ਬਿਲਕੁਲ ਠੀਕ ਹੈ। ਤੁਸਾਂ ਹੁਣੇ ਕਿਹਾ ਹੈ ਨਾ ਕਿ ਅਸਾਂ ਅੱਜ ਦੇ ਖੇਲ ਦੀ ਤਿਆਰੀ ਕਰਨੀ ਹੈ। ਇਸ ਲਈ ਮੈਂ ਟੌਮ ਲਈ ਵਧੀਆ ਰੋਟੀ ਤਿਆਰ ਕਰਨ ਲਈ ਫੀਵੀ ਨੂੰ ਹੁਕਮ ਦਿਆਂ। ਮੈਂ ਹੁਣੇ ਉਸ ਨੂੰ ਕਹਿੰਦੀ ਹਾਂ, ਮੇਰਾ ਟੌਮ ਸਵੇਰ ਦਾ ਭੁੱਖਾ ਹੈ। ਫੀਵੀ, ਫੀਵੀ, ਵੀਨਸ ਨੂੰ ਕਹੋ ਸਾਜ਼ ਸੁਰ ਕਰੇ।" ਉਰਸਜ਼ ਬੋਲਿਆ, "ਬੇਟੀ, ਸੌਂ ਜਾ, ਕਿਉਂ ਬੱਕੜਵਾ ਕਰ ਰਹੀ ਹੈਂ?" "ਓ, ਕਿਤਨਾ ਹਨੇਰਾ, ਅੱਜ ਟੌਮ ਨਹੀਂ, ਇਸ ਕਰਕੇ।" ਟੌਮ ਸਹਿਜ ਨਾਲ ਗਰੀਨ ਬਾਕਸ ਗੱਡੀ ਵਿੱਚ ਵੜ ਗਿਆ। ਕਿੱਲੀ ਨਾਲੋਂ ਉਤਾਰ ਕੇ ਉਸ ਨੇ ਕੱਪੜੇ ਪਹਿਨੇ, ਟੋਪੀ ਸਿਰ 'ਤੇ ਰੱਖ ਲਈ ਤੇ ਬਾਹਰ ਆਇਆ। ਡੀਆ ਉਸੇ ਤਰ੍ਹਾਂ ਬੋਲ ਰਹੀ ਸੀ। ਉਸ ਦੇ ਹੋਂਠ ਹਿੱਲ ਰਹੇ ਸਨ ਤੇ ਹੌਲੀ-ਹੌਲੀ ਉਸ ਦੀਆਂ ਗੱਲਾਂ ਦੀ ਆਵਾਜ਼ ਸੰਗੀਤ ਦੀਆਂ ਸੁਰਾਂ ਵਾਂਗ ਬਦਲ ਰਹੀ ਸੀ। ਉਹ ਅੰਧਕਾਰ ਵਿਨਾਸ਼ ਨਾਟਕ ਦਾ ਇੱਕ ਗਾਣਾ ਗਾਉਣ ਲੱਗੀ। ਗਾਉਂਦੀ-ਗਾਉਂਦੀ ਉਹ ਫਿਰ ਗੱਲਾਂ ਕਰਨ ਲੱਗੀ, "ਨਹੀਂ, ਮੈਂ ਮੋਈ ਤਾਂ ਨਹੀਂ, ਮੈਂ ਜਿਉਂਦੀ ਹਾਂ। ਹਾਂ, ਕੀ ਪਈ ਕਹਿੰਦੀ ਸਾਂ ਮੈਂ? ਪਰ ਟੌਮ ਦੇ ਪੈਰਾਂ ਦਾ ਖੜਾਕ ਅੱਜ ਕਿਉਂ ਨਹੀਂ ਸੁਣਾਈ ਦਿੰਦਾ? ਓਹ, ਮੈਂ ਕਿਆ ਭੈੜਾ ਸੁਪਨਾ ਵੇਖ ਰਹੀ ਹਾਂ। ਸੁਪਨੇ ਵਿੱਚ ਮੈਂ ਟੌਮ ਨੂੰ ਫਾਂਸੀ 'ਤੇ। ਪਰ ਇਹ ਗਲਤ ਹੈ, ਸੁਪਨਾ ਹੈ। ਸੁਪਨੇ ਸੱਚੇ ਨਹੀਂ ਹੁੰਦੇ, ਇੱਕਦਮ ਝੂਠੇ ਹੁੰਦੇ ਨੇ।" ਕਹਿੰਦਿਆਂ-ਕਹਿੰਦਿਆਂ ਉਹ ਹੱਥ ਪਸਾਰ ਕੇ ਕੁਝ ਟਟੋਲਣ ਲੱਗੀ ਤੇ ਉਸੇ ਪਲ ਉਸ ਨੇ ਆਪਣੇ ਹੱਥ ਹੇਠ ਟੌਮ ਦਾ ਸਿਰ ਅਨੁਭਵ ਕੀਤਾ। ਉਸ ਨੇ ਇੱਕ ਚੀਕ ਮਾਰੀ, "ਟੌਮ!"
ਮਾਨੋ ਇੱਕ ਤਰ੍ਹਾਂ ਦਾ ਪ੍ਰਕਾਸ਼ ਉਸ ਦੇ ਪੀਲੇ ਚਿਹਰੇ ਤੇ ਚਮਕਣ ਲੱਗਾ ਤੇ ਉਹ ਲੜਖੜਾਉਣ ਲੱਗੀ। ਟੌਮ ਹੋਰ ਸਹਾਰਾ ਨਾ ਕਰ ਸਕਿਆ। ਉਸ ਨੇ ਡੀਆ ਨੂੰ ਬਾਹਾਂ ਵਿੱਚ ਲੈ ਲਿਆ। ਉਰਸਸ ਪੁਕਾਰ ਉੱਠਿਆ, "ਟੌਮ!" ਡੀਆ ਦਾ ਸਿਰ ਝੁਕ ਕੇ ਟੌਮ ਦੀ ਛਾਤੀ ਨਾਲ ਜਾ ਲੱਗਾ ਤੇ ਉਹ ਕੰਬਦੀ ਹੋਈ ਬੋਲੀ, "ਕੀ ਸੱਚਮੁੱਚ? ਟੌਮ, ਤੂੰ ਸੱਚਮੁੱਚ ਮੇਰੇ ਕੋਲ ਆ ਗਿਆ ਹੈ? ਜਿਉਂਦਾ ਹੀ? ਨਹੀਂ, ਇਹ ਅਸੰਭਵ ਹੈ। ਹੁਣ ਮੈਨੂੰ ਯਕੀਨ ਹੋ ਗਿਆ ਕਿ ਮੈਨੂੰ ਸਰਸਾਮ ਹੋ ਗਿਆ ਹੈ।" ਤੇ ਟੌਮ ਦੀ ਗੋਦ ਵਿੱਚ ਰੱਖਿਆ ਹੋਇਆ ਸਿਰ ਡੀਆ ਨੇ ਉਤਾਂਹ ਚੁੱਕਿਆ। ਆਪਣੀਆਂ ਨਿਰਜੋਤ ਅੱਖਾਂ ਉਸ ਦੇ ਚਿਹਰੇ ਤੇ ਜਮਾ ਕੇ ਦੋਹਾਂ ਹੱਥਾਂ ਨਾਲ ਉਸ ਦੇ ਸਰੀਰ ਨੂੰ ਟਟੋਲਦੀ ਹੋਈ ਬੋਲੀ, "ਤੂੰ ਹੈ ਟੌਮ? ਸੱਚਮੁੱਚ?" ਟੌਮ ਵਿੱਚ ਬੋਲਣ ਦੀ ਤਾਕਤ ਨਹੀਂ ਸੀ। ਆਪਣਾ ਸਾਰਾ ਜ਼ੋਰ ਲਾ ਕੇ ਉਸਨੇ ਕਹਿਣਾ ਸ਼ੁਰੂ ਕੀਤਾ, "ਹਾਂ ਡੀਆ, ਮੈਂ ਤੇਰਾ ਟੌਮ ਹਾਂ। ਮੈਂ ਆਪਣੀ ਡੀਆ ਦਾ ਟੌਮ ਹਾਂ, ਜਿਸ ਦੀ ਤੂੰ ਸਭ ਕੁਝ ਹੈ। ਮੈਂ ਉਹੀ ਹਾਂ ਡੀਆ। ਵੇਖ ਤੇ ਸਹੀ, ਮੈਂ ਤੈਨੂੰ ਆਪਣੀ ਜੱਫੀ ਵਿੱਚ ਲਿਆ ਹੋਇਆ ਹੈ। ਡੀਆ, ਤੂੰ ਮੈਨੂੰ ਕਿਉਂ ਨਹੀਂ ਪਛਾਣਦੀ? ਤੇਰਾ ਖਿਆਲ ਕਿੱਧਰ ਹੈ? ਹੋਸ਼ ਕਰ ਡੀਆ, ਮੇਰੀ ਰਾਣੀ, ਹੋਸ਼ ਕਰ। ਮੈਂ ਹੁਣ ਤੈਨੂੰ ਛੱਡ ਕੇ ਕਦੇ ਨਹੀਂ ਜਾਵਾਂਗਾ। ਮੈਂ ਜਿਉਂਦਾ ਹਾਂ। ਮੇਰੇ ਮਰ ਜਾਣ ਦਾ ਤੈਨੂੰ ਭਰਮ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਹੁਣ ਤੀਕ ਮੈਂ ਟੋਮਸ ਨਦੀ ਦੀਆਂ ਲਹਿਰਾਂ ਥੱਲੇ ਹੋਣਾ ਸੀ, ਜੇ ਅੱਧਾ ਮਿੰਟ ਹੋਰ ਹੋਮੋ ਦੇ ਆਉਣ ਵਿੱਚ ਦੇਰ ਹੋ ਜਾਂਦੀ। ਮੈਂ ਤੈਨੂੰ ਸਭ ਕੁਝ ਦੱਸਾਂਗਾ। ਨਿਰਾਸ਼ਤਾ ਆਸ਼ਾ ਦੇ ਕਿੰਨੀ ਨੇੜੇ ਰਹਿੰਦੀ ਹੈ। ਡੀਆ, ਮੈਨੂੰ ਖਿਮਾ ਕਰ। ਮੇਰੇ ਸਿਰ ਤੇ ਹੱਥ ਫੇਰ ਕੇ ਵੇਖ, ਮੈਂ ਤੇਰਾ ਟੌਮ ਹਾਂ। ਵੇਖ, ਮੈਂ ਉਹੀ ਹਾਂ। ਅਸਾਂ ਇੱਕ ਦੂਜੇ ਨੂੰ ਫੇਰ ਲੱਭ ਲਿਆ। ਸਾਡੇ ਦੁੱਖਾਂ ਦੇ ਦਿਨ ਬੀਤ ਗਏ। ਹੁਣ ਸਾਡੇ ਸਾਹਮਣੇ ਸੁੱਖ ਦੇ ਆਨੰਦ ਤੋਂ ਛੁੱਟ ਕੁਝ ਨਹੀਂ। ਸਾਡਾ ਸੁਖੀ ਜੀਵਨ ਨਵੇਂ ਸਿਰਿਓਂ ਸ਼ੁਰੂ ਹੋਵੇਗਾ। ਅਸੀਂ ਵਿਆਹ ਕਰਾਂਗੇ, ਅਸੀਂ ਵਿਆਹ ਕਰਾਂਗੇ। ਅਸੀਂ ਆਪਣੇ ਗ੍ਰੀਨ ਬਾਕਸ ਵਿੱਚ ਸੁਰਗ ਮਾਣਾਂਗੇ ਤੇ ਉਸ ਦਾ ਬੂਹਾ ਐਸਾ ਪੱਕਾ ਬੰਦ ਕਰਾਂਗੇ ਕਿ ਬਿਪਤਾ ਉਸ ਅੰਦਰ ਕਦੇ ਨਹੀਂ ਆ ਸਕੇਗੀ। ਮੈਂ ਤੈਨੂੰ ਆਪਣਾ ਸਾਰਾ ਹਾਲ ਸੁਣਾਵਾਂਗਾ, ਤੂੰ ਸੁਣ ਕੇ ਹੈਰਾਨ ਰਹਿ ਜਾਵੇਂਗੀ। ਹੈਂ, ਤੂੰ ਤੂੰ ਕਿਉਂ ਇਸ ਤਰ੍ਹਾਂ ਪਾਗਲਾਂ ਵਾਂਗ ਨੀਝ ਲਾਈ ਹੋਈ ਹੈ ਡੀਆ? ਅਸੀਂ ਹਾਲੈਂਡ ਜਾ ਕੇ ਵਿਆਹ ਕਰਾਂਗੇ। ਮੈਂ ਤੇਰੀ ਪੂਜਾ ਕਰਾਂਗਾ। ਉਰਸੁਸ ਬੋਲਿਆ, ਨਹੀਂ। ਟੌਮ ਨੂੰ ਅਚਾਨਕ ਵੇਖ ਕੇ ਉਹ ਟੌਮ ਉੱਤੇ ਕਈ ਸਵਾਲ ਕਰਨਾ ਚਾਹੁੰਦਾ ਹੋਇਆ ਵੀ ਇੱਕ ਅੱਖਰ ਨਾ ਬੋਲਿਆ। ਸ਼ਾਇਦ ਉਹ ਸਮਝ ਰਿਹਾ ਸੀ ਕਿ ਪ੍ਰੇਮੀ ਪ੍ਰੇਮਿਕਾ ਦਾ ਇਹ ਅੰਤਮ ਮਿਲਾਪ ਹੈ।
ਉਹ ਉੱਠ ਕੇ ਉਛੋਪਲੇ ਹੀ ਹੇਠਾਂ ਚਲਾ ਗਿਆ ਜਾਂ ਕਿਤੇ ਲੁਕ ਕੇ ਜਾ ਖਲੋਤਾ। ਡੀਆ ਨੇ ਕੰਬਦਿਆਂ ਹੋਇਆਂ ਤੇ ਦੈਵੀ ਸਪਰਸ਼ ਦੇ ਆਨੰਦ ਵਿੱਚ ਖੀਵੀ ਹੋ ਕੇ ਟੌਮ ਦੇ ਚਿਹਰੇ ਤੇ ਹੱਥ ਫੇਰਿਆ, ਫਿਰ ਉਸ ਦੇ ਕੱਪੜੇ ਛੂਹੇ ਤੇ ਫਿਰ ਬੋਲੀ, ਇਹ ਕੁੜਤਾ, ਇਹ ਟੋਪੀ, ਇਹ ਪੈਂਟ, ਸਭ ਕੁਝ ਤਾਂ ਉਹੀ ਹੈ। ਫਿਰ ਮੈਨੂੰ ਭਰਮ ਕਿਉਂ ਹੁੰਦਾ ਹੈ ਕਿ ਤੂੰ ਟੌਮ ਨਹੀਂ? ਕੀ ਮੈਂ ਸੱਚਮੁੱਚ ਮਰ ਗਈ ਹਾਂ? ਜ਼ਰੂਰ ਮਰਾਂਗੀ। ਜਦ ਮੇਰਾ ਟੌਮ ਚਲਾ ਗਿਆ ਤਾਂ ਮੈਂ ਜਿਉਂ ਕੇ ਕੀ ਕਰਨਾ ਹੈ? ਮੈਂ ਉਸੇ ਕੋਲ ਜਾਵਾਂਗੀ, ਸੁਰਗ ਵਿੱਚ। ਉਸ ਤੋਂ ਬਿਨਾਂ ਮੇਰਾ ਸਾਹ ਲੈਣਾ ਵੀ ਔਖਾ ਹੋ ਰਿਹਾ ਹੈ। ਓਹ, ਕਿਤਨੀ ਤਕਲੀਫ ਹੈ! ਟੌਮ ਘੜੀ-ਮੁੜੀ ਮੇਰੀਆਂ ਅੱਖਾਂ ਅੱਗੇ ਇਸ ਤਰ੍ਹਾਂ ਸਮਰਥਕ ਆ ਖੜੋਂਦਾ ਹੈ ਜੀਕਣ ਉਹ ਸੱਚਮੁੱਚ ਜਿਉਂਦਾ ਹੈ। ਉਸ ਦੀ ਸ਼ਕਲ ਸ਼ਕਲ ਛੱਡ ਕੇ ਮੈਨੂੰ ਇੰਜ ਮਾਲੂਮ ਹੁੰਦਾ ਹੈ ਜਿਵੇਂ ਮੈਂ ਹੱਥਾਂ ਨਾਲ ਉਸ ਨੂੰ ਛੂਹ ਰਹੀ ਹਾਂ ਤੇ ਉਹ ਮੈਨੂੰ ਗੋਦ ਵਿੱਚ ਲਈ ਬੈਠਾ ਹੈ, ਜਿਵੇਂ ਸੱਚਮੁੱਚ ਮੇਰੇ ਬੁੱਲ੍ਹ ਪਿਆ ਚੁੰਮਦਾ ਹੈ। ਓਹ, ਮੈਂ ਬਿਲਕੁਲ ਪਾਗਲ ਹੋ ਗਈ ਹਾਂ। ਮੇਰੀ ਹੋਸ਼ ਜਾਂਦੀ ਰਹੀ ਹੈ। ਮੈਂ ਝੂਠ ਨੂੰ ਸੱਚ ਸਮਝ ਰਹੀ ਹਾਂ। ਟੌਮ ਘਬਰਾ ਕੇ ਡੀਆ ਨੂੰ ਹਿਲਾਉਂਦਾ ਹੋਇਆ ਬੋਲਿਆ, ਡੀਆ, ਹੋਸ਼ ਕਰ ਮੇਰੀ ਪਿਆਰੀ, ਮੈਂ ਸੱਚਮੁੱਚ ਤੇਰੇ ਕੋਲ ਹਾਂ। ਇਹ ਤੇਰਾ ਭਰਮ ਨਹੀਂ, ਸੱਚ ਹੈ। ਮੈਨੂੰ ਕਿਸੇ ਨੇ ਫਾਂਸੀ ਨਹੀਂ ਸੀ ਦਿੱਤਾ। ਕੀ ਤੈਨੂੰ ਮੇਰੀਆਂ ਗੱਲਾਂ ਦੀ ਸਮਝ? ਉਹ ਬੋਲਦਾ ਬੋਲਦਾ ਚੁੱਪ ਹੋ ਗਿਆ ਜਦ ਉਸਨੇ ਡੀਆ ਦੀਆਂ ਅੱਖਾਂ ਉਸੇ ਤਰ੍ਹਾਂ ਤਾੜੇ ਲੱਗੀਆਂ ਹੋਈਆਂ ਤੱਕੀਆਂ। ਉਸ ਦੀਆਂ ਗੱਲਾਂ ਵੱਲ ਡੀਆ ਦਾ ਉੱਕਾ ਧਿਆਨ ਨਹੀਂ ਸੀ। ਬੇੜੀ ਤੇਜ਼ੀ ਨਾਲ ਹਨੇਰੇ ਨੂੰ ਚੀਰਦੀ ਹੋਈ ਜਾ ਰਹੀ ਸੀ। ਆਕਾਸ਼ ਉੱਤੇ ਥੋੜ੍ਹੇ ਜਿਹੇ ਤਾਰੇ ਦਿਸ ਰਹੇ ਸਨ। ਉਹ ਵੀ ਇੱਕ ਇੱਕ ਕਰਕੇ ਅਲੋਪ ਹੋ ਗਏ। ਹੁਣ ਇੱਕ ਵੀ ਨਹੀਂ ਸੀ। ਸਾਰਾ ਆਕਾਸ਼ ਕਾਲਾ ਤੇ ਡਰਾਉਣਾ ਸੀ। ਟੌਮ ਨੇ ਡੀਆ ਨੂੰ ਗੋਦੀ ਵਿੱਚ ਲਿਆ ਹੋਇਆ ਸੀ ਤੇ ਨਿਰਾਸ਼ ਨਜ਼ਰ ਨਾਲ ਉਸ ਦੇ ਚਿਹਰੇ ਵੱਲ ਤੱਕ ਰਿਹਾ ਸੀ। ਬੁੱਝਣ ਤੋਂ ਪਹਿਲਾਂ ਜਿਸ ਤਰ੍ਹਾਂ ਦੀਵੇ ਦੀ ਲਾਟ ਇੱਕ ਵਾਰੀ ਮੁੜ ਤੇਜ਼ ਹੋ ਉੱਠਦੀ ਹੈ, ਇਸੇ ਤਰ੍ਹਾਂ ਡੀਆ ਦੀ ਹੋਸ਼ ਕੁਝ-ਕੁਝ ਪਰਤਣ ਲੱਗੀ। ਟੌਮ ਖੁਸ਼ੀ ਨਾਲ ਆਪੇ ਤੋਂ ਬਾਹਰ ਹੋ ਕੇ ਉਸ ਨੂੰ ਚੁੰਮਦਾ ਹੋਇਆ ਬੋਲਿਆ, ਮੇਰੀ ਡੀਆ। ਡੀਆ ਨੇ ਉੱਤਰ ਦਿੱਤਾ, ਮੇਰੇ ਟੌਮ, ਮੇਰੀ ਰਾਣੀ, ਮੇਰੇ ਰਾਜਾ, ਮੇਰੀ ਦੇਵੀ, ਮੇਰੇ ਦੇਵਤਾ, ਡੀਆ, ਮੈਂ ਗਦਗਦ ਹੋ ਰਿਹਾ ਹਾਂ। ਲਿਆ ਤੇਰਾ ਹੱਥ ਪੈਰ ਚੁੰਮਾਂ। ਨਹੀਂ ਟੌਮ, ਇੱਕ ਵਾਰੀ ਹੋਰ ਮੇਰੇ ਬੁੱਲ੍ਹ ਚੁੰਮ। ਆਗਿਆ ਦਾ ਪਾਲਨ ਕਰਦਾ ਹੋਇਆ ਟੌਮ ਬੋਲਿਆ, ਡੀਆ, ਮੈਂ ਇਤਨੀਆਂ ਗੱਲਾਂ ਤੇਰੇ ਨਾਲ ਕਰਨੀਆਂ ਹਨ ਕਿ ਸਮਝ ਨਹੀਂ ਆਉਂਦੀ ਕਿ ਕਿੱਥੋਂ ਸ਼ੁਰੂ ਕਰਾਂ। ਤੇਰੇ ਹਵਾਸ ਠੀਕ ਹੋ ਰਹੇ ਹਨ, ਸ਼ੁਕਰ ਹੈ। ਇਸ ਵੇਲੇ ਬੇੜੀ ਮੈਡਵੇ ਅਤੇ ਚੈਥਮ ਦਾ ਇਲਾਕਾ ਪਾਰ ਕਰਕੇ ਸਮੁੰਦਰ ਵਿੱਚ ਪਹੁੰਚ ਚੁੱਕੀ ਸੀ। ਵਾਯੂਮੰਡਲ ਇਤਨਾ ਸ਼ਾਂਤ ਤੇ ਗੰਭੀਰ ਸੀ ਕਿ ਬਿਨਾਂ ਕਿਸੇ ਦਿੱਕਤ ਤੋਂ ਟੇਮਜ਼ ਦੀ ਯਾਤਰਾ ਸਮਾਪਤ ਹੋ ਗਈ। ਕਿਸੇ ਪ੍ਰਬੰਧਕ ਦੀ ਲੋੜ ਨਾ ਪਈ, ਨਾ ਹੀ ਕਿਸੇ ਮਲਾਹ ਨੂੰ ਛੱਤ ਤੇ ਆਉਣਾ ਪਿਆ।